Hoshiarpur police ਨੇ ਅੰਨ੍ਹੇ ਕਤਲ ਦੀ ਗੁੱਥੀ ਨੂੰ ਕਰੀਬ ਚੌਵੀ ਘੰਟਿਆਂ ਦੇ ਵਿੱਚ ਸੁਲਝਾ ਲਿਆ, ਜਿਸ ਦੇ ਚੱਲਦੇ ਹੋਏ ਆਰੋਪੀ ਨੂੰ ਅਸਲੇ ਅਤੇ ਗੱਡੀਆਂ ਸਮੇਤ ਕੀਤਾ ਗ੍ਰਿਫਤਾਰ। ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ssphoshiarpursandeepmalik।
ਜੀ, nineteenth and twentieth, ਇੱਕ ਰਾਤ ਪਹਿਲਾਂ ਦੀ ਦਰਮਿਆਨੀ ਰਾਤ ਨੂੰ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਮਰਡਰ ਹੋਇਆ ਹੈਗਾ। ਆਰਿਅਨ ਨਾਮ ਦਾ ਮੁੰਡਾ ਹੈਗਾ ਜੋ ਕਿ ਗੜਸ਼ੰਕਰ ਥਾਣੇ ਦੇ ਏਰੀਆ ਵਿੱਚ ਰਾਹ ਜਾਂਦਾ ਹੈ ਜੀ, ਆਪਣਾ ਸ਼ਾਹਪੁਰ ਘਾਟਾ ਪਿੰਡ ਹੈਗਾ, ਉਹਦੇ ਨੇੜੇ ਇੱਕ ਮਰਡਰ ਹੋਇਆ। ਜਦੋਂ ਸਾਡੀ ਪੁਲਿਸ ਪਾਰਟੀ, ਜਿਹਨੂੰ ਕਿ ਸਾਡੀ ਟੀਮ ਲੀਡ ਕਰ ਰਹੇ ਸੀਗੇ, ਇੱਥੋਂ ਸੁਪਰਵਾਈਜ਼ ਕਰ ਰਹੇ ਸੀਗੇ ਐਸਪੀਡੀ ਤੇ ਉਹਨਾਂ ਦੇ ਨਾਲ ਡੀਐਸਪੀ ਗੜਸ਼ੰਕਰ ਤੇ ਉਹਨਾਂ ਦੀ ਟੀਮਸ ਤੁਰੰਤ ਐਕਸ਼ਨ ਦੇ ਵਿੱਚ ਆਈ ਤੇ ਕੱਲ ਸਾਰਾ ਦਿਨ ਇਹਨਾਂ ਨੇ ਮਿਹਨਤ ਕੀਤੀ ਐਂਡ ਇਹਨਾਂ ਨੂੰ ਸਫਲਤਾ ਮਿਲੀ ਕਿ ਚੌਵੀ ਘੰਟੇ ਦੇ ਵਿੱਚ ਜੋ ਇੱਕ ਬਲਾਈਂਡ ਮਰਡਰ ਸੀਗਾ ਉਹਨੂੰ ਟਰੇਸ ਕਰ ਲਿਆ ਗਿਆ। ਜੋ ਘਟਨਾਕ੍ਰਮ ਇੱਦਾਂ ਹੋਇਆ ਕਿ ਆਰਿਅਨ ਜੋ ਕਿ ਵਿਕਟਮ ਹੈਗਾ, ਉਹਦੇ ਨਾਲ ਉਹਦਾ ਕਜ਼ਨ ਜਿਹਦਾ ਨਾਂ ਨਵੀਨ ਕੁਮਾਰ, ਉਹਦਾ ਕਜ਼ਨ ਹੈਗਾ, ਇਹ ਦੋਨੋਂ ਲੁਧਿਆਣੇ ਗਏ ਸੀਗੇ। ਇਹ ਇੱਕ ਆਪਣੀ ਇੱਕ ਰੈਡੀਮੇਡ ਗਾਰਮੈਂਟਸ ਦੀ ਸ਼ਾਪ ਕਰਦਾ। ਇਹ ਸ਼ਾਪਿੰਗ ਕਰਨ, ਉਹ ਸਮਾਨ ਲੈਣ ਵਾਸਤੇ ਲੁਧਿਆਣੇ ਲੈ ਕੇ ਗਿਆ ਉਹਨੂੰ ਤੇ ਨਾਲ ਜਦੋਂ ਵਾਪਸ ਆ ਰਹੇ ਸੀਗੇ ਤੇ ਇੱਕ ਸੁਨਸਾਨ ਰਾਸਤੇ ਦੇ ਵਿੱਚ ਸੁਨਸਾਨ ਥਾਂ ਤੇ ਰੁਕ ਕੇ ਤੇ ਇਹਨੇ ਜੋ ਵੈਪਨ ਜੋ ਇਹਨੇ ਪਹਿਲਾਂ ਹੀ ਪ੍ਰੋਕਿਉਰ ਕੀਤਾ ਹੋਇਆ ਸੀਗਾ ਬੱਤੀ ਬੋਰ ਦਾ ਇਲੀਗਲ ਵੈਪਨ, ਉਹਦੇ ਨਾਲ ਉਹਨੂੰ ਸ਼ਾਟ ਕਰਤਾ। ਦੋ ਸ਼ਾਟਸ, ਇੱਕ ਚੈਸਟ ਦੇ ਵਿੱਚ, ਇੱਕ ਹੈਡ ਦੇ ਵਿੱਚ, ਦੋ ਸ਼ਾਟਸ ਕੀਤੇ ਜਿਹਦੇ ਨਾਲ ਉਹਦੀ ਡੈਥ ਹੋ ਗਈ। ਜੋ ਸਾਡੀ ਤਫਤੀਸ਼ ਦੇ ਵਿੱਚ ਆਇਆ ਹੈਗਾ, ਇਹ ਘਟਨਾਕ੍ਰਮ, ਦ ਮੋਟਿਵ ਬਿਹਾਈਂਡ ਦਿਸ ਇਹ ਹੈਗਾ ਕਿ ਜੋ ਇਹ ਮੁੰਡਾ ਸੀਗਾ, ਜੋ ਇਹਦਾ ਕਜ਼ਨ ਆਰਿਅਨ, ਇਹ ਨਵੀਨ ਦੇ ਨਾਲ ਪਿਛਲੇ ਛੇ ਸੱਤ ਕਈ ਸਾਲਾਂ ਤੋਂ ਉਹਦੇ ਨਾਲ ਹੀ ਕੰਮ ਕਰਦਾ ਸੀਗਾ, ਉਹਦੇ ਮਾਤਹਿਤ ਉਸ ਦੁਕਾਨ ਦੇ ਵਿੱਚ। ਹੁਣ ਇਹ ਮੁੰਡਾ ਆਪਣੀ ਨਵੀਂ ਦੁਕਾਨ ਉਹਦੇ ਪੈਰਲਲ ਖੋਲ੍ਹਣ ਦੀ ਸੋਚ ਰਿਹਾ ਸੀਗਾ, ਤੋ ਇਹਦੇ ਦੱਸਣ ਮੁਤਾਬਕ ਕਿ ਇਹ ਕੰਪੀਟੀਸ਼ਨ ਇਹਦਾ ਆ ਜਾਂਦਾ because ਜੋ ਕਸਟਮਰ ਬੇਸ ਸੀਗਾ ਉਹ ਵੀ ਇਹਨਾਂ ਦਾ ਸਿਮਿਲਰ ਸੀਗਾ ਤੇ ਇਸ ਕਾਰਨਵਸ਼ ਜੋ ਹਾਲ ਕੀ ਘੜੀ ਪਤਾ ਲੱਗਿਆ ਹੈ ਇਹਨੇ ਇਹ ਕੀਤਾ ਹੈਗਾ। ਜੋ ਵੈਪਨ ਇਹ ਲੈ ਕੇ ਆਇਆ ਸੀਗਾ ਉਹ ਦੋ ਮੁੰਡੇ ਹੈਗੇ ਗੁਰਮੁਖ ਐਂਡ ਗੁਰਦੀਪ, ਇਨ ਦੋਨਾਂ ਨੂੰ ਵੀ ਅਸੀਂ ਫੜ ਲਿਆ ਹੈ। ਦੋਨੋਂ ਹੀ ਬ੍ਰਦਰਸ ਹੈ ਜੋ ਕਿ ਗੜਸ਼ੰਕਰ ਦੇ ਹੀ ਰਹਿਣ ਵਾਲੇ ਹੈ। ਗੁਰਮੁਖ ਸਿੰਘ ਤੇ ਪਹਿਲਾਂ ਵੀ ਦੋ ਪਰਚੇ ਦਰਜ ਹੈ, ਇੱਕ ਐਨਡੀਪੀਐਸ ਐਕਟ ਦਾ ਊਨਾ ਡਿਸਟ੍ਰਿਕਟ ਦੇ ਵਿੱਚ ਹੈਗਾ ਤੇ ਇੱਕ ਤਿੰਨ ਸੌ ਚਾਰ ਦਾ ਪਰਚਾ ਗੜਸ਼ੰਕਰ ਦੇ ਵਿੱਚ ਹੈਗਾ। ਤੇ ਇਹਨਾਂ ਤੋਂ ਦੋ ਗੱਡੀਆਂ ਵੀ ਅਸੀਂ ਜਿਹੜੀ ਕਿ ਇਹਨੇ ਘਟਨਾਕ੍ਰਮ ਦੇ ਵਿੱਚ ਯੂਜ਼ ਕੀਤੀ ਸੀਗੀ ਕ੍ਰਾਈਮ ਦੇ ਵਿੱਚ, ਉਹ ਵੀ ਬਰਾਮਦ ਕਰ ਲਈਆਂ ਤੇ ਨਾਲ ਜੋ ਵੈਪਨ ਯੂਜ਼ ਕੀਤਾ ਸੀਗਾ ਬੱਤੀ ਬੋਰ ਦਾ ਕੰਟਰੀ ਮੇਡ ਇਲੀਗਲ ਵੈਪਨ ਉਹ ਤੇ ਇੱਕ ਲਾਈਵ ਕਾਰਟ੍ਰਿਜ ਐਂਡ ਇੱਕ ਯੂਜ਼ਡ ਕਾਰਟ੍ਰਿਜ, ਉਹ ਦੋਨੋਂ ਬਰਾਮਦ ਕੀਤੇ ਗਏ।
ਇਹ ਪਹਿਲਾਂ ਵੀ ਇਨਵੋਲਵ ਹੈ ਸਰ ਕਿਸੇ ਕੇਸ 'ਚ ਯਾਰ?
ਨਹੀਂ, ਹਾਲੇ ਤੱਕ ਜੋ ਨਵੀਨ ਹੈਗਾ ਤੇ ਉਹਦੇ ਨਾਲ ਜੋ ਗੁਰਦੀਪ ਹੈ, ਇਹਨਾਂ ਦਾ ਕੋਈ ਕ੍ਰਿਮੀਨਲ ਐਂਟੀਸੀਡੈਂਟਸ ਨਹੀਂ ਪਤਾ ਲੱਗਿਆ, ਬਟ ਜੋ ਗੁਰਮੁਖ ਹੈਗਾ ਉਹਦੇ ਤੇ ਦੋ ਪਰਚੇ ਦਰਜ ਹੈ।
ਕੋਈ ਹਥਿਆਰ ਵਗੈਰਾ ਬਰਾਮਦ ਕੀਤਾ ਹੋਵੇ?
ਹਾਂਜੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਜੋ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਹਥਿਆਰ ਇਹਨੇ ਵਰਤਿਆ ਸੀਗਾ ਨਵੀਨ ਨੇ, ਉਹ ਅਸੀਂ ਬਰਾਮਦ ਕਰ ਲਿਆ ਹੈਗਾ। ਬੱਤੀ ਬੋਰ ਦਾ ਇਹ ਕੰਟਰੀ ਮੇਡ ਵੈਪਨ ਹੈ।
ਇੱਕ ਗੱਡੀ ਵੀ ਸਰ ਰਿਕਵਰ ਕੀਤੀ ਇਹਨਾਂ ਨੇ?
ਹਾਂਜੀ, ਦੋ ਗੱਡੀਆਂ ਇਹਦੇ ਵਿੱਚ ਰਿਕਵਰ ਕੀਤੀਆਂ, ਇੱਕ ਐਟੀਓਸ ਤੇ ਇੱਕ ਸਵਿਫਟ ਗੱਡੀ, ਜੋ ਕਿ ਇਹਨਾਂ ਨੇ ਵਾਰਦਾਤ ਦੇ ਵਿੱਚ ਯੂਜ਼ ਕੀਤੀ ਹੈ।
ਠੀਕ, thank you.
ਹਾਂ, ਪ੍ਰੈਸ ਨੋਟ ਨਾ ਆ ਰਿਹਾ ਹੈਗਾ, ਇਹ ਥੋੜਾ ਜਿਹਾ ਪੁੱਛੋ, ਬੁਲਾਓ ਪ੍ਰੈਸ ਨੋਟ। ਜੀ, ਇਹ ਜੋ ਵੈਪਨ ਸੀਗਾ ਇਹਨੇ ਕੁਝ ਦਿਨ ਪਹਿਲਾਂ ਇਹਦੇ ਤੋਂ ਪ੍ਰੋਕਿਉਰ ਕੀਤਾ ਸੀਗਾ, ਬਟ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹਨਾਂ ਨੂੰ ਹੀ ਵਾਪਸ ਹੈਂਡਓਵਰ ਕਰਤਾ।
ਵਾਰਦਾਤ ਇਹਨੇ ਇਕੱਲੇ ਨੇ ਕੀਤੀ ਹੈ?
ਹਾਂ, ਵਾਰਦਾਤ ਇਕੱਲੇ ਨਹੀਂ ਕੀਤੀ, but they were there to support him ਕਿ ਵੀ ਜੋ ਹਥਿਆਰ ਇਹਨਾਂ ਨੇ ਪ੍ਰੋਵਾਈਡ ਕੀਤਾ, ਉਸ ਤੋਂ ਬਾਅਦ ਜਿੱਦਾਂ ਹੁੰਦਾ ਕਿ ਐਵੀਡੈਂਸ ਨੂੰ ਟੈਂਪਰ ਕਰਨਾ, ਤੇ ਉੱਥੋਂ ਲੈ ਕੇ ਵੀ ਵਾਪਸ ਚਲੇ ਗਏ।
ਸਰ।